ਦੱਸ ਆਪਣੇ ਬਿਆਨ ਦੇ।
ਕੀ ਨਾਮ ਹੈ ਜੀ ਤੁਹਾਡਾ?
ਮੇਰੀ ਨਾਂ ਰਜਨੀ ਹੈ।
ਜੀ, ਕੀ ਗੱਲ ਹੋਈ ਹੈ ਜੀ?
ਮੇਰੇ ਭਰਾ ਨੂੰ ਰਾਤੀ 12 ਵਜੇ ਗੋਲੀ ਮਾਰੀ ਹੈ।
ਜੀ।
ਤੇ ਮੋਨਕਾ ਨਾਮ ਮੇਰੀ ਭਾਬੀ ਹੈਗੀ ਹੈ।
ਜੀ।
ਹਾਂਜੀ। ਤੇ ਇਹ ਮੰਗਲਵਾਰ ਰਾਤ ਦੀ ਗੱਲ ਹੈ,
ਕਿੱਦਣ ਦੀ ਗੱਲ ਹੈ? ਅੱਛਾ ਜੀ।
ਆਪਾਂ ਭਾਜੀ ਬੁੱਧਵਾਰ ਦਿਨੇ ਜਦੋਂ 4 ਵਜੇ ਉੱਥੇ ਥਾਣੇ ਰਿਪੋਰਟ ਦਿੱਤੀ ਆਪਾਂ
12 ਵਜੇ।
ਜੀ, ਹਾਂਜੀ।
ਵੀ ਹਾਂਜੀ ਭਾਜੀ ਮੇਰੇ ਸਾਲੇ ਨੂੰ ਗੋਲੀ ਮਾਰਤੀ ਹੈ, ਤੇ ਪੁਲਿਸ ਵਾਲੇ ਉੱਥੇ ਤਿੰਨ ਬੈਠੇ ਸੀ ਤੇ ਉਹਨਾਂ ਨੇ ਮਹਾਰਾਜ ਲਿਖੀ ਸਾਨੂੰ, ਕਹਿੰਦੇ ਇੱਥੇ ਪਹੁੰਚ ਜਾਓ। ਅਬ ਮੇਰਾ ਬੇਟਾ ਠੀਕ ਨਹੀਂ ਸੀ, ਆਪਾਂ ਇੱਥੇ ਨਹੀਂ ਆਏ ਰਾਤ। ਆਪਾਂ ਸੱਸ ਆਪਣੀ ਨੂੰ ਲੈ ਕੇ ਵੀ ਹਸਪਤਾਲ ਚਲ ਗਿਆ ਮੈਂ, ਕਿਉਂਕਿ ਉਹਦੀ ਵੀ ਤਬੀਅਤ ਠੀਕ ਸੀ, ਆਪਣੇ ਬੇਟੇ ਦਾ ਖੂਨ ਵੇਖ ਕੇ ਉਹ ਡਰ ਗਈ ਸੀ ਮਾਤਾ।
ਉਹਨਾਂ ਦਾ ਬੀਬੀ ਵੀ ਵੱਧਦਾ ਭਾਜੀ, ਕਿਉਂ ਝੂਠ ਪਿਆ, ਉਹਨਾਂ ਦਾ ਗੋਡਾ ਖਰਾਬ ਹੈਗਾ ਏ।
ਤੇ ਮਾਤਾ ਹੁਣ ਵੀ ਹਸਪਤਾਲ ਹੀ ਹੈ ਸਰ। ਤੇ ਸਾਨੂੰ ਕੱਲ ਵੀ ਕਹਿ ਰਹੇ ਕਿ ਮਾਤਾ ਦਾ ਚਲੋ ਆਪਾਂ ਇਲਾਜ ਕਰਾ ਦਿੰਨੇ, ਤੁਸੀਂ ਰਾਜੀਨਾਮਾ ਕਰ ਲਓ। ਤੇ ਆਪਾਂ ਤੇ ਭੁੱਲ ਗਏ ਸੀ ਸਰ ਵੀ ਰਾਜੀਨਾਮਾ ਕਰ ਲਓ। ਸਾਡੇ ਮੇਰੇ ਸਾਲੇ ਤੇ ਪ੍ਰੈਸ਼ਰ ਪਾਉਂਦੇ ਕਿ ਉਹਨੂੰ ਵੀ ਮਾਰ ਮੂਰ ਦੇਵਾਂਗੇ, ਇੰਜ ਕਰ ਦਾਂਗੇ, ਉਂਝ ਕਰ ਦਾਂਗੇ, ਕੀ ਕਰ ਲੋਗੇ।
ਨਹੀਂ, ਰਾਜੀਨਾਮਾ ਕਰਨ ਨੂੰ ਤੁਹਾਨੂੰ ਕੌਣ ਕਹਿੰਦਾ ਹੈ?
ਇੱਥੇ ਆਏ ਸੀ ਸਰ ਕੱਲ ਮੁੰਡੇ, ਕਹਿੰਦੇ ਤੇਰੀ ਸੱਸ ਦਾ ਇਲਾਜ ਕਰਾ ਦਿੰਨੇ ਆ।
ਅੱਛਾ ਜੀ, ਤੁਸੀਂ ਕੀ ਮੰਗ ਕਰਦੇ ਜੀ?
ਆਪਾਂ ਤੇ ਸਰ ਇਨਸਾਫ ਦੀ।
ਸਾਨੂੰ ਇਨਸਾਫ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ।
ਤੁਹਾਡੇ ਮੁੰਡੇ ਦਾ ਕੀ ਨਾਮ ਸੀ?
ਸੋਨੂੰ।
ਸੋਨੂੰ।
ਕਿੱਥੇ ਕੰਮ ਕਰਦਾ ਸੀ?
ਫਾਸਟਵੇਅਰ ਚੈਨਲ 'ਚ।
ਅੱਛਾ ਜੀ, ਤੇ ਹੁਣ ਜਿਹੜੀ ਗੋਲੀ ਚੱਲੀ ਸੀ ਉਹ ਕਿੱਥੇ ਚੱਲੀ ਸੀ?
ਇਹ ਸਰ ਬਟਾਲਾ ਰੋਡ 6 ਨੰਬਰ ਗਲੀ।
ਬਟਾਰੋ।
ਅੱਛਾ ਜੀ, ਹਾਂਜੀ।
ਤੇ ਉੱਥੇ ਉੱਥੇ ਆਪਾਂ ਗਾੜੀ ਗਏ ਜਿਹਦੇ ਮਕਾਨ 'ਚ ਗੋਲੀ ਚੱਲੀ, ਤੇ ਮਕਾਨ ਦੇ ਉੱਤੇ ਰਹਿੰਦੇ ਜਿਹੜੇ ਭਈਏ, ਉਹ ਖੂਨ ਖਾਨ ਸਾਫ਼ ਕਰਕੇ ਤੇ ਸਾਨੂੰ ਕਹਿ ਰਹੇ ਕਿ ਅਟੈਕ ਹੋਇਆ। ਫੇਰ ਆਪਾਂ ਥਾਣੇ ਆਏ ਆ ਸਰ, ਉਸੇ ਵੇਲੇ ਹੀ ਮੈਂ ਥਾਣੇ ਆ ਗਿਆ ਤੇ ਉਹ ਸਾਨੂੰ ਕਹਿੰਦੇ ਕਿ ਇੱਥੇ ਪਹੁੰਚੋ ਤੁਸੀਂ, ਮੇਰਾ ਬੇਟਾ ਨਹੀਂ ਠੀਕ। ਉਧਰੋਂ ਇਹਨੂੰ ਦਵਾਈ ਦਵਾਈ ਆ ਤੇ ਫਿਰ ਮੇਰੀ ਸੱਸ ਨੂੰ ਖੜਨਾ ਪੈ ਗਿਆ ਮੈਨੂੰ। ਫਿਰ ਅਗਲੇ ਦਿਨ ਇੱਥੇ ਆਇਆ ਮੈਂ।
ਹੁਣ ਲੜਕੇ ਦਾ ਸੰਸਕਾਰ ਕਰ ਦਿੱਤਾ ਹੋਇਆ ਜਾਂ ਨਹੀਂ?
ਨਹੀਂ ਕਰਤਾ ਹੈ, ਸਾਨੂੰ ਕਿਸੇ ਨੂੰ ਵੀ ਨਹੀਂ
ਉਹ ਸੰਸਕਾਰ ਕਰਤਾ, ਸਾਨੂੰ ਕਿਸੇ ਨੂੰ ਸੱਦਿਆ ਹੀ ਨਹੀਂ ਸਰ ਕਿਸੇ ਅੱਗੋਂ ਪਿੱਛੋਂ।
ਕਿਹਨਾਂ ਨੇ ਕੀਤਾ ਸੰਸਕਾਰ?
ਬੁਲਾਇਆ।
ਇਹਨਾਂ ਨੇ, ਬਬਲੂ ਨਾਲ ਨੇ ਸਰ, ਜਿਹਦੇ ਘਰ ਚ ਲਾਸ਼ ਸੀ ਉਹਨੇ ਕਰਨਾ ਸੀ ਸਰ।
ਅੱਛਾ।
ਸਾਨੂੰ ਤੇ ਮਹਾਰਾਜ ਅੱਗੋਂ ਪਿੱਛੋਂ ਇਹਦੇ ਮੋਨਕਾ ਨੇ ਸਾਡੇ ਮੁੰਡੇ ਨੂੰ ਕੜੇ ਪਾਏ ਸੀ ਤੇ ਸਾਡੇ ਕੋਲ 10,000 ਮੰਗਿਆ ਸੀ, ਦਿੱਤਾ ਨਹੀਂ। ਇਹਨੇ 50,000 ਕਿਹਾ, ਸੋਨੂੰ ਦਾ ਕੇਬਲ ਚੋਂ ਕੱਢਣ ਡਿਆ, ਦਿੱਤਾ ਨਹੀਂ ਇਹਨੂੰ। ਜੇ ਉਹਦੀ ਕੋਈ ਲੜਾਈ ਹੁੰਦੀ ਤੇ ਸਾਨੂੰ ਤੇ ਉਹਨੇ ਪਹਿਲਾਂ ਕਹਿਣਾ ਸੀ ਕਿ ਆਹ ਗੱਲ ਹੈ ਯਾਰ ਜੀਜਾ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਇਨਸਾਫ ਹੀ।
ਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਅੱਜ ਥਾਣੇ ਦੇ ਬਾਹਰ ਘਿਰਾਵ ਕੀਤਾ ਗਿਆ, ਕੀ ਮੈਟਰ ਕੀ ਹੈ ਸਾਰਾ?
ਸਾਡਾ ਭਰਾ ਹੀ ਮੁੰਡਾ ਰਜੇਸ਼ ਕੁਮਾਰ, ਉੱਦਾਂ ਉਹਨੂੰ ਸੋਨੂ ਸੋਨੂ ਆਂਦੇ, ਫਾਸਟਵੇ 'ਚ ਕੰਮ ਕਰਦਾ ਸੀ, ਸੋਨੂ ਫਾਸਟਵੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ।
ਦੇ ਨਾਂ ਤੋਂ ਜਾਣਿਆ ਜਾਂਦਾ ਹੈ।
ਉਹ ਇੰਨਾ ਕੁ ਵਧੀਆ ਬੰਦਾ ਸੀ ਵੀ ਉਹ ਆਤਮ ਹੱਤਿਆ ਨਹੀਂ ਕਰ ਸਕਦਾ, ਨਾ ਹੀ ਇਹਨੂੰ ਅਟੈਕ ਹੋ ਸਕਦਾ, ਕਿਉਂਕਿ ਉਹ ਮਿਹਨਤ ਵੀ ਲਾਉਂਦਾ ਸੀ ਬੰਦਾ ਤੇ ਵਧੀਆ ਬੰਦਾ ਸੀ।
ਹਾਂਜੀ।
ਉਹਨੇ ਸੱਜਣਾ ਨੇ ਹੀ ਗੋਲੀ ਮਾਰੀ ਆ।
ਜੀ।
ਜਿਹੜੇ ਆਂਦੇ ਆ ਵੀ ਇੱਕ ਗੋਲੀ ਉਹਦੇ ਲੈਪਟਾਪ ਤੇ ਵੱਜੀ ਆ,
ਜੀ।
ਇੱਕ ਗੋਲੀ ਉਹਦੀ ਛਾਤੀ ਤੇ ਵੱਜੀ ਆ। ਕਹਿੰਦੇ ਆ ਜੀ ਉਹਨੇ ਆਤਮ ਹੱਤਿਆ ਕੀਤੀ ਆ ਜੀ, ਉਹਨੇ ਆਪਣੇ ਆਪ ਤੇ ਗੋਲੀ ਮਾਰੀ ਆ। ਤੁਸੀਂ ਅੱਜ ਤੱਕ ਦੱਸੋ ਕਿਹੜੇ ਬੰਦੇ ਨੇ ਅੱਜ ਤੱਕ ਆਪਣੀ ਛਾਤੀ 'ਚ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਆ?
ਹਾਂਜੀ।
ਕੀਤੀ ਆ ਕਿਸੇ ਨੇ? ਜਾਂ ਅਗਲਾ ਇੱਥੇ ਰੱਖਦਾ ਵਾ
ਜੀ।
ਜੀ।
ਜਾਂ ਇੱਥੇ ਰੱਖਦਾ ਵੀ ਮੈਂ ਹੁਣ ਦੁਨੀਆ ਤੋਂ ਰੁਖਸਤ ਹੋਣਾ।
ਹੂੰ ਹੂੰ ਹਾਂਜੀ।
ਉਹਨੂੰ ਰੁਖਸਤ ਹੋਣ ਦੀ ਕੀ ਲੋੜ ਸੀ ਵੀ?
ਜੀ।
ਜੀ।
ਉਹ ਤੇ ਹੀਰਾ ਬੰਦਾ ਸੀ, ਟੌਪ ਦਾ ਕੰਮ ਚੱਲਣ ਡਿਆ ਸੀ, ਕੇਬਲ ਦਾ ਕੰਮ ਕਰਦਾ ਸੀ, ਇੱਜ਼ਤ ਦੀ ਰੋਟੀ ਖਾਣ ਡਿਆ ਸੀ।
ਭਾਜੀ, ਇਹ ਕਿੱਥੋਂ ਦੀ ਗੱਲ ਹੈ?
ਹਰ ਇੱਕ ਪੁਲਿਸ ਅਫਸਰ ਉਹਦੇ ਇੰਨੇ ਕੁ ਪ੍ਰੇਮੀ ਸੀ ਪੁਲਿਸ ਨਾਲ, ਉਹਦਾ ਇੰਨਾ ਕੁ ਪ੍ਰੇਮੀ, ਹਰ ਇੱਕ ਪੁਲਿਸ ਅਫਸਰ ਦੇ ਨਾਲ ਉਹਦੀ ਫੋਟੋ ਹੋਊਗੀ। ਇੱਥੋਂ ਤੱਕ ਸੀਪੀ ਸਾਹਿਬ ਤੱਕ ਵੀ ਉਹ ਮਿਲਿਆ ਹੋਊਗਾ।
ਠੀਕ।
ਇਹ ਕਿੱਥੋਂ ਦੀ ਵਾਰਦਾਤ ਹੈ ਜੀ?
ਇਹ ਗਲੀ ਨੰਬਰ 6 ਬਟਾਲਾ ਰੋਡ ਦੀ ਗੱਲ ਹੈ।
ਇਹ ਕਿੱਦਣ ਦੀ ਗੱਲ ਹੈ ਜੀ?
ਇਹ ਮੰਗਲਵਾਰ ਰਾਤ ਦੀ ਗੱਲ ਆ। ਤੇ ਪਹਿਲਾਂ ਉਹਨਾਂ ਐਂਬੂਲੈਂਸ ਮੰਗਾਈ ਆ, ਐਂਬੂਲੈਂਸ ਮੰਗਾ ਕੇ ਮੁੜ ਕੇ ਵਾਪਸ ਮੋੜਤੀ ਆ, ਨਹੀਂ ਜੀ ਅਟੈਕ ਹੋਇਆ ਜੀ ਇਹਨੂੰ, ਉਹ ਬੰਦਾ ਸਾਡਾ ਠੀਕ ਆ, ਕੋਈ ਗੱਲ ਨਹੀਂ।
ਜੀ।
ਐਂਬੂਲੈਂਸ ਕਿਹਨਾਂ ਵੱਲੋਂ ਮੰਗਾਈ ਜਾ ਰਹੀ ਹੈ, ਗੋਲੀ ਕਿਹਨਾਂ ਵੱਲੋਂ ਚਲਾਈ ਗਈ ਹੈ ਜੀ?
ਜਿਹੜੇ ਉਹਦੀ ਉਹ ਹੁਣ ਉਹ ਆਂਦੇ ਜੀ ਉਹਨੇ ਆਤਮ ਹੱਤਿਆ ਕੀਤੀ ਆ।
ਜੀ।
ਪਿਸਟਲ ਜਿਹੜੇ ਬੰਦੇ ਦਾ ਲਿਆ ਵਾ, ਉਹ ਪ੍ਰਿੰਸ ਬਾਰ ਹੁੰਦੀ ਸੀ ਪਹਿਲਾਂ, ਹੁਣ ਬਬਲੂ ਬਾਰ ਹੋ ਗਈ ਆ। ਉਹਦਾ ਪਿਸਟਲ ਹੀ, ਲੋਕਾਂ ਦੇ ਪਿਸਟਲ ਸਾਰਿਆਂ ਦੇ ਜਮ੍ਹਾਂ ਨੇ, ਲਾਇਸੈਂਸੀ ਰਿਵਾਲਵਰ, ਪਿਸਟਲ ਸਭ ਕੁਝ ਜਮ੍ਹਾਂ ਨੇ, ਕਿਉਂਕਿ ਚੋਣ ਜਾਬਤਾ ਲੱਗਾ।
ਜੀ।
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 ਤੇ ਫਿਰ ਉਹਦਾ ਪਿਸਟਲ ਉਹ ਕਿੱਦਾਂ ਮੰਗ ਕੇ ਲੈ ਗਿਆ ਜੀ? ਉਹ ਹੈ ਜੀ ਉਹ ਮੇਰਾ ਪਿਸਟਲ ਮੇਰਾ ਲੈ ਜਾਂਦਾ ਹੁੰਦਾ ਸੀ ਤੇ ਪਹਿਲਾਂ ਲੈ ਜਾਂਦਾ, ਤੇ ਪਹਿਲਾਂ ਕਿਉਂ ਨਹੀਂ ਆਤਮ ਹੱਤਿਆ ਕੀਤੀ ਉਹਨੇ?
ਕਿਹਦੇ ਵੱਲੋਂ ਕਿਹਾ ਜਾ ਰਿਹਾ ਕਿ ਲੈ ਕੇ ਜਾਂਦਾ ਪਿਸਟਲ?
ਬਬਲੂ ਵੱਲੋਂ। ਜਦੋਂ ਕਿ ਇੱਥੇ 306 ਦਾ ਪਰਚਾ ਦਰਜ ਕਰਾਤਾ ਵਾ, ਉਹਦੀ ਜਨਾਨੀ ਤੇ ਪਰਚਾ ਦੇ ਦਿੱਤਾ 306 ਦਾ, ਤੇ ਨਿਰਾ ਹੀ ਧੱਕਾ ਹੁੰਦਾ।
ਅੱਛਾ, ਇਹ 306 ਦਾ ਪਰਚਾ ਕੀਤਾ ਗਿਆ ਜੀ ਇਹਨਾਂ ਵੱਲੋਂ?
ਹਾਂ, ਜਦੋਂ ਕਿ 302 ਦਾ ਪਰਚਾ ਬਣਦਾ ਵਾ, ਬੰਦੇ ਤੇ ਬਣਦਾ, ਜਿਹੜੇ ਬੰਦੇ ਨੇ ਪਿਸਟਲ, ਜਿਹੜੇ ਬੰਦੇ ਦਾ ਪਿਸਟਲ ਸੀ।
ਜੀ।
ਜੀ।
ਇਹਨਾਂ ਦਾ ਆਪਦਾ ਘਰ ਸੀ ਕਿ ਕਿਰਾਏ ਤੇ ਰਹਿੰਦੇ ਸੀ?
ਇਹ ਬਬਲੂ ਕਿਰਾਏ ਤੇ ਸੀ,
ਬਬਲੂ ਦੇ ਘਰ ਕਿਰਾਏ ਤੇ ਰਹਿੰਦਾ। ਬਬਲੂ ਦੇ ਘਰ ਕਿਰਾਏ ਤੇ ਰਹਿੰਦਾ ਸੀ।
ਬਬਲੂ ਦੇ ਘਰ ਹੀ ਰਹਿੰਦੇ?
ਬਬਲੂ
ਬਬਲੂ ਦੇ ਘਰ ਹੀ।
ਹਾਂਜੀ।
ਦੇ ਘਰ ਹੀ ਕਿਰਾਏ ਤੇ ਰਹਿੰਦਾ ਸੀ।
ਜੀ।
ਉਹਨਾਂ ਨੇ ਦੋ ਤਿੰਨ ਘਰ ਬਣਾਏ ਸੀ ਕਿਰਾਏ ਤੇ ਵੀ ਤੇ ਬਾਹਰ ਵੀ ਆ ਉਹਦੀ।
ਜੀ।
ਤੇ ਉਹਨੇ ਤੁਸੀਂ ਉਹਦੀ ਭੈਣ ਆ ਇਹ, ਇਹਨਾਂ ਨੂੰ ਵੀ ਇੱਕੋ ਗੱਲ ਦੱਸੀ ਆ, ਭੈਣ ਜੀ ਤੁਸੀਂ ਦੱਸੋ ਆਪਣੇ ਮੂੰਹੋਂ ਉਹਨੂੰ।
ਸਾਹਮਣੇ ਤੁਸੀਂ ਦੱਸੋ, ਪਹਿਲਾਂ ਤੁਸੀਂ ਦੱਸੋ।
ਯਾਰ ਮੇਰੇ ਕੋਲ ਤੇ ਉਹਨੇ ਤੀਜੇ ਚੌਥੇ ਦਿਨ ਆਉਣਾ, ਮੇਰੇ ਨਾਲ ਦਰਬਾਰ ਸਾਹਿਬ ਤੱਕ ਜਾ ਕੇ ਆਉਂਦਾ ਤਾ ਆਉਣਾ ਉਹਨੇ।
ਹਾਂਜੀ।
ਉਹਨੇ ਮੈਨੂੰ ਕਹਿਣਾ ਭਾਜੀ ਇਹ ਤੁਹਾਡੇ ਨਾਲ ਇੱਕ ਅੱਧੇ ਦਿਨ ਤੁਹਾਡੇ ਨਾਲ ਦਰਬਾਰ ਸਾਹਿਬ ਮੈਨੂੰ ਜਦੋਂ ਮਰਜ਼ੀ ਐਤਵਾਰ ਦੇ ਐਤਵਾਰ ਲੈ ਜਾਇਆ ਕਰੋ।
ਜੀ।
ਮੈਂ ਕਿਹਾ ਤੂੰ ਸ਼ਰਾਬ ਪੀਣੀ ਹੁੰਦੀ ਆ ਕੰਜਰਾ, ਤੇ ਤੂੰ ਫਿਰ ਆ ਕੇ ਸ਼ਰਾਬ ਨਹੀਂ ਪੀਣੀ।
ਜੀ। ਹੂੰ ਹੂੰ ਸੰਸਕਾਰ ਹੋਇਆ, ਉਹ ਕਿਹਦੀ ਦੇਖ ਰੇਖ 'ਚ ਹੋਇਆ ਜੀ?
ਉਹ ਬਬਲੂ ਨੇ ਕੀਤਾ ਸ਼ਹੀਦਾਂ ਸਾਹਿਬ ਜਾ ਕੇ ਸੰਸਕਾਰ।
ਨਹੀਂ, ਜਦੋਂ ਸੰਸਕਾਰ ਕੀਤਾ ਗਿਆ ਜੀ, ਉਹ ਮੁੰਡੇ ਦੇ ਜਿਹੜੇ ਮਾਤਾ
ਉਹ
ਨਹੀਂ,
ਪਿਤਾ ਜਾਂ ਉਹਨਾਂ ਦੀ ਭੈਣ ਹੈ, ਪਰਿਵਾਰ?
ਨਾ ਉਹਦਾ ਮਾਂ, ਨਾ ਉਹਦਾ ਭਰਾ, ਨਾ ਉਹਦੀਆਂ ਭੈਣਾਂ।
ਨਾ ਹੀ ਉਹਦੀ ਭੈਣ।
ਆ ਸਭ ਤੋਂ ਵੱਡੀ ਭੈਣ ਉਹਦੀ ਖੜੀ ਆ, ਇਹਨਾਂ ਨੂੰ ਵੀ ਨਹੀਂ ਸੱਦਿਆ ਗਿਆ ਉੱਥੇ। ਤੇ ਮੁੰਡੇ ਦੀ ਮਾਤਾ ਨੇ ਕਿਹਾ ਵੀ ਆਪਾਂ ਕਰਨਾ ਵਾ ਸੀਤਲਾ ਮੰਦਿਰ ਸੰਸਕਾਰ ਤੁਸੀਂ ਉੱਥੇ ਲਿਆਓ।
ਦਰਬਾਰ ਮੰਦਰ।
ਉਹਨਾਂ ਇਹ ਉਹਨੂੰ ਉਹਦੀ ਮਾਂ ਨੂੰ ਵੀ ਇਹ ਕਿਹਾ ਵੀ ਇਹ ਹਾਰਟ ਅਟੈਕ ਨਾਲ ਮਰਿਆ।
ਕਤਲ ਹੋਣ ਤੋਂ ਬਾਅਦ ਕਿੰਨੀ ਦੇਰ ਬਾਅਦ ਇਹਨਾਂ ਨੂੰ ਦੱਸਿਆ ਗਿਆ?
ਕਤਲ ਹੋਣ ਦੇ ਬਾਅਦ ਇਹਨਾਂ ਨੂੰ ਤੇ ਵਿਚਾਰਿਆਂ ਨੂੰ ਰਾਤ ਪਤਾ ਲੱਗਾ 12 1 ਵਜੇ ਨਾ,
4 ਵਜੇ, 4 ਵਜੇ ਸਰ।
ਸਾਨੂੰ 4 ਵਜੇ ਪਤਾ ਲੱਗਾ ਏ, ਮੰਮੀ ਨੇ ਫੋਨ ਕੀਤਾ ਏ ਉਹ ਵੀ।
ਦਿਨੇ 4 ਵਜੇ ਉਹ ਵੀ ਇਹ ਕਿਹਾ ਵੀ ਤੇਰੇ ਭਰਾ ਨੇ ਆਤਮ ਹੱਤਿਆ ਕਰ ਲਈ ਹੈ। ਜਦ ਕਿ ਨਾ ਉਹਦੇ ਕਿਸੇ ਸੱਜਣ ਨੂੰ ਦੱਸਿਆ ਗਿਆ, ਨਾ ਉਹਦੇ ਕਿਸੇ ਮਿੱਤਰ ਨੂੰ ਦੱਸਿਆ ਗਿਆ, ਨਾ ਕਿਸੇ ਭੈਣ ਭਰਾ ਨੂੰ। ਤੇ ਮੈਂ
ਅੱਛਾ, ਪਹਿਲਾਂ ਪਹਿਲਾਂ ਅਟੈਕ ਦਾ ਦੱਸਿਆ ਗਿਆ, ਫਿਰ ਆਤਮ ਹੱਤਿਆ ਦੱਸਿਆ ਗਿਆ।
ਪਹਿਲਾਂ ਅਟੈਕ ਦਾ ਦੱਸਿਆ ਗਿਆ ਜੀ, ਅਟੈਕ ਹੋ ਗਿਆ ਉਹਨੂੰ, ਫਿਰ ਆਂਦੇ ਜੀ ਆਤਮ ਹੱਤਿਆ ਕਰ ਲਈ ਉਹਨੇ। ਹੁਣ ਜਿਹੜਾ ਉਹਦੇ ਘਰ ਲੈਪਟਾਪ ਪਿਆ, ਇਹਨਾਂ ਨੇ ਦੱਸਿਆ ਭਾਈ ਸਾਹਿਬ ਨੇ ਵੀ ਉਹਦੇ ਜੀਜਾ ਜੀ ਨੇ ਉਹਨਾਂ ਦੱਸਿਆ ਵੀ ਉਹਦੇ ਲੈਪਟਾਪ ਦੇ ਵਿੱਚ ਵੀ ਗੋਲੀ ਵੱਜੀ ਆ,
ਦੀਵਾਰ ਤੇ ਵੀ ਖੂਨ ਹੈਗਾ।
ਦੀਵਾਰ ਤੇ ਵੀ ਖੂਨ ਲੱਗਾ।
ਜੀ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਨੀ ਅਸੀਂ, ਹੋਰ ਕਾਹਦੀ ਮੰਗ ਕਰਨੀ ਹੈ? ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਉਹਨੂੰ ਗੋਲੀ ਮਾਰੋ, ਉਹਨੂੰ ਇਨਸਾਫ ਦਿਓ।
ਜੀ।
ਮੰਗਲਵਾਰ ਰਾਤ ਜਿਹੜਾ ਨੌਜਵਾਨ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ ਤੇ ਹੁਣ ਤੱਕ ਦੀ ਕੀ ਇਨਵੈਸਟੀਗੇਸ਼ਨ?
ਹਾਂਜੀ, ਕੱਲ੍ਹ ਨਾ ਇੱਕ ਰਜਨੀ ਨਾਮ ਦੀ ਔਰਤ, ਵਾਈਫ ਆਫ ਮੋਨੂ ਜਿਹੜਾ ਵਾ, ਉਹ ਮੇਰੇ ਕੋਲ ਆਈ ਸੀ ਵੀ ਉਹਦੇ ਭਰਾ ਸੋਨੂ, ਜਿਹੜਾ ਕਿ ਆਰਤੀ ਲੜਕੀ ਨਾਲ ਸ਼ਾਦੀਸ਼ੁਦਾ ਵਾ, ਉਹਨੇ ਆਪਣੀ ਜਨਾਨੀ ਦੇ ਨਾਲ ਗਲਤ ਰਿਲੇਸ਼ਨ ਦੇ ਸ਼ੱਕ ਦੇ ਆਧਾਰ ਤੇ ਲੜਾਈ ਝਗੜੇ ਦੌਰਾਨ ਕਿਸੇ ਦੇ ਪਿਸਟਲ ਦੇ ਨਾਲ ਗੋਲੀ ਚਲਾ ਲਈ ਆ ਔਰ ਡੈਥ ਹੋ ਗਈ ਸੀ। ਉਹਦੀ ਖਬਰ ਉਹਨਾਂ ਨੂੰ ਵੀ ਦਿੱਤੀ ਗਈ ਸੀ, ਇਹਨਾਂ ਨੂੰ ਵੀ, ਲੇਕਿਨ ਇਹਨਾਂ ਨੇ ਬਾਅਦ ਵਿੱਚ ਜਦੋਂ ਸੰਸਕਾਰ ਤੇ ਗਏ ਨੈਕਸਟ ਡੇ, ਨਾ ਇਹਨਾਂ ਨੂੰ ਸੰਸਕਾਰ ਤੇ ਸ਼ਾਮਲ ਕੀਤਾ ਗਿਆ ਔਰ ਨਾ ਹੀ ਇਹਨਾਂ ਨੂੰ ਕਿਸੇ ਕੋਈ ਰਸਮੀ ਕਿਰਿਆਵਾਂ 'ਚ ਸ਼ਾਮਲ ਕੀਤਾ ਗਿਆ, ਜਿਹਦੇ ਆਧਾਰ ਤੇ ਬਾਅਦ ਵਿੱਚ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਵੀ ਵਧਿਆ ਤੇ ਨਾ ਕੋਈ ਥਾਣੇ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਨਾ ਹੀ ਕੋਈ 112 ਤੇ ਕੰਪਲੇਂਟ ਕੀਤੀ ਗਈ ਸੀ ਇਹਨਾਂ ਵੱਲੋਂ ਜੀ। ਜਦੋਂ ਇਹ ਮੇਰੇ ਕੋਲ ਆਏ, ਮੈਂ ਤਸਦੀਕ ਕੀਤੀ, ਇਹਨਾਂ ਦਾ ਬਿਆਨ ਕਲਮਬੰਦ ਕੀਤਾ। ਬਿਆਨ ਕਲਮਬੰਦ ਕਰਨ ਤੋਂ ਬਾਅਦ ਵਿੱਚ ਜਿਹੜੀ ਆਰਤੀ ਨਾਮ ਦੀ ਲੜਕੀ ਸੀ, ਜਿਹਦੇ ਨਾਲ ਸੋਨੂੰ ਸ਼ਾਦੀਸ਼ੁਦਾ ਸੀ, ਉਹਦੇ ਦੇ ਖਿਲਾਫ ਪਲੱਸ ਇੱਕ ਬਬਲੂ ਦੇ ਖਿਲਾਫ ਜੋ ਇਹਨੇ ਵਿਖਾਇਆ ਵੀ ਉਹਦੇ ਪਿਸਟਲ ਨਾਲ ਗੋਲੀ ਚੱਲੀ ਹੈ, ਉਹਦੇ ਖਿਲਾਫ 306 ਮੁਕੱਦਮਾ ਨੰਬਰ 81 ਜਿਹੜੀ ਕੱਲ੍ਹ ਮਿਤੀ 19 ਨੂੰ ਜਿਹੜਾ ਦਰਜ ਕੀਤਾ ਗਿਆ, ਅਧੀਨ ਧਾਰਾ 306, ਠੀਕ ਹੈ, 201, 34 IPC, 25 27 54।
Sir, ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਬਬਲੂ ਦਾ ਜਿਹੜਾ ਲਾਈਟ ਹਥਿਆਰ ਹੈ, ਉਹ ਜਮ੍ਹਾਂ ਨਹੀਂ ਸੀ ਕਰਵਾਇਆ ਗਿਆ?
ਇਹ ਜੀ ਉਹਦੀ ਰਿਹਾਇਸ਼ ਜਿਹੜੀ ਹੈ ਇਲਾਕਾ ਥਾਣਾ ਮੋਹਕਮਪੁਰੇ ਦੇ ਵਿੱਚ ਹੀ। ਸਾਰੇ ਮੁੱਖ ਅਫਸਰ ਥਾਣਾ ਵੱਲੋਂ ਪਲੱਸ ਮਾਨਯੋਗ ਡੀਸੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਆਲ ਓਵਰ ਸਿਟੀਜ਼ਨਸ ਨੂੰ, ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨੇ, ਉਹ ਅਸਲਾ ਜਮ੍ਹਾਂ ਕਰਾਉਣ। ਉਹਨੇ ਅਸਲਾ ਨਹੀਂ ਜਮ੍ਹਾਂ ਕਰਾਇਆ, ਜਿਹਦੇ ਵਿੱਚ ਉਹਦੀ ਅਣਗਹਿਲੀ ਬਣਦੀ, ਉਹਦਾ ਲਾਇਸੈਂਸ ਕੈਂਸਲ ਕਰਨ ਬਾਰੇ ਵੱਖ ਤੌਰ ਤੇ ਲਿਖਿਆ ਜਾਏਗਾ।
ਠੀਕ ਹੈ।